ਸਾਊਥ ਦੀ ਮੰਨੀ ਪ੍ਰਮੰਨੀ ਅਦਾਕਾਰਾ, ਗਾਇਕਾ ਤੇ ਨਿਰਮਾਤਾ andrea jeremiah, ਜੋ ਹਾਲ ਹੀ 'ਚ ਪੰਜਾਬ Amritsar ਦੀ ਯਾਤਰਾ ਕਰਕੇ ਗਏ ਹਨ, ਉਹਨਾਂ ਨੇ ਕਿਹਾ ਕਿ ਸਿੱਖ ਭਾਈਚਾਰੇ ਪ੍ਰਤੀ ਉਸ ਦਾ ਸਤਿਕਾਰ ਅਤੇ ਪ੍ਰਸ਼ੰਸਾ ਇਸ ਸੁੰਦਰ ਅਸਥਾਨ ਦੀ ਯਾਤਰਾ ਤੋਂ ਬਾਅਦ ਸੌ ਫੀਸਦੀ ਹੋਰ ਵੱਧ ਗਈ ਹੈ। ਆਪਣੀ ਇਸ ਯਾਤਰਾ ਬਾਰੇ ਵਿਚਾਰ ਸਾਂਝੇ ਕਰਦਿਆਂ ਪਾਈ ਇੰਸਟਾਗ੍ਰਾਮ ਤੇ ਪੋਸਟ ਵਿੱਚ ਇਸ ਅਦਾਕਾਰਾ ਨੇ ਲਿਖਿਆ ਹੈ ਕਿ ਆਪਣੀ ਯਾਤਰਾ ਦੌਰਾਨ ਉਸਨੇ ਖਿੱਚੀਆਂ ਤਸਵੀਰਾਂ ਵੀ ਪੋਸਟ ਕੀਤੀਆਂ ਹਨ। ਉਸਨੇ ਲਿਖਿਆ ਕਿ Amritsar ਇੱਕ ਛੋਟਾ ਅਤੇ ਬਿਲਕੁਲ ਹੈਰਾਨੀਜਨਕ ਯਾਤਰਾ, ਮੈਂ ਕਿੱਥੋਂ ਸ਼ੁਰੂ ਕਰਾਂ? ਮੁੱਖ ਖਿੱਚ ਕੇਂਦਰ ਗੋਲਡਨ ਟੈਂਪਲ, ਸ੍ਰੀ ਦਰਬਾਰ ਸਾਹਿਬ, ਇੱਕ ਧਾਰਮਿਕ ਅਸਥਾਨ ਇੰਨਾ ਸ਼ਾਂਤ ਅਤੇ ਸੁੰਦਰ, ਸਾਰੇ ਧਰਮਾਂ ਦੇ ਲੋਕਾਂ ਦਾ ਸਵਾਗਤ ਕਰਦਾ ਹੈ। ਫਿਰ ਉਸਨੇ ਭਾਰਤ ਪਾਕਿਸਤਾਨ ਵੰਡ ਅਜਾਇਬ ਘਰ ਬਾਰੇ ਲਿਖਿਆ, ਜਿਸ ਬਾਰੇ ਉਸਨੇ ਕਿਹਾ ਕਿ ਉਸ ਨੂੰ ਵੰਡ ਦੌਰਾਨ ਸਰਹੱਦਾਂ ਤੇ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਨੂੰ ਮਹਿਸੂਸ ਕਰਨ ਦਾ ਅਹਿਸਾਸ ਹੋਇਆ ਹੈ। ਵੰਡ ਦੇ ਅਜਾਇਬ ਘਰ ਨੇ ਸੱਚਮੁੱਚ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਆਜ਼ਾਦੀ ਦੇ ਸਮੇਂ ਸਰਹੱਦਾਂ ਤੇ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਜੋ ਸਾਨੂੰ ਵਾਹਗਾ ਸਰਹੱਦ ਲੈ ਜਾਂਦਾ ਹੈ। ਇੰਨੇ ਸਾਰੇ ਭਾਰਤੀਆਂ ਨੂੰ ਇੱਕ ਵਿਲੱਖਣ ਤਾੜੀਆਂ ਵਜਾਉਂਦੇ ਦੇਖ ਕੇ ਬਹੁਤ ਖੁਸ਼ੀ ਹੋਈ। ਇਸ ਜਗ੍ਹਾ ਤੇ ਆਉਣ ਵਾਲੇ ਜ਼ਿਆਦਾਤਰ ਲੋਕਾਂ ਵਾਂਗ ਐਂਡਰੀਆ ਵੀ Amritsar ਦੇ ਖਾਣੇ ਦੀ ਮੁਰੀਦ ਹੋਈ ਨਜ਼ਰ ਆਈ। ਉਸਨੇ ਲਿਖਿਆ, ਅਤੇ ਖਾਣਾ, ਖੈਰ ਮੈਨੂੰ ਇਹ ਮੰਨਣ ਵਿੱਚ ਸ਼ਰਮ ਨਹੀਂ ਆਉਂਦੀ ਕਿ ਮੈਂ ਖਾਣ ਵਿੱਚ ਇੰਨੀ ਰੁੱਝੀ ਹੋਈ ਸੀ ਕਿ ਅਸਲ ਵਿੱਚ ਲੱਸੀ, ਅੰਮ੍ਰਿਤਸਰੀ ਕੁਲਚੇ, ਛੋਲੇ ਅਤੇ ਮੇਰੀ ਮਨਪਸੰਦ ਜਲੇਬੀ, ਇੱਥੋਂ ਦਾ ਖਾਣ ਪੀਣ ਬਾ ਕਮਾਲ ਹੈ। ਆਖਰੀ ਪਰ ਸਭ ਤੋਂ ਘੱਟ ਨਹੀਂ, ਖਰੀਦਦਾਰੀ। ਹਰ ਜਗ੍ਹਾ ਪ੍ਰਦਰਸ਼ਿਤ ਰੰਗ ਬਰੰਗੇ ਫੁਲਕਾਰੀ ਕੱਪੜੇ ਅੱਖਾਂ ਲਈ ਇੱਕ ਦਾਵਤ ਹਨ। ਕੀਮਤਾਂ ਲਗਭਗ ਇੰਨੀਆਂ ਕਿਫਾਇਤੀ ਹਨ ਕਿ ਯਕੀਨ ਨਹੀਂ ਹੁੰਦਾ। ਇਹ ਕਹਿਣਾ ਕਾਫੀ ਹੈ ਕਿ ਇਸ ਯਾਤਰਾ ਤੋਂ ਬਾਅਦ ਸਿੱਖ ਭਾਈਚਾਰੇ ਲਈ ਮੇਰਾ ਸਤਿਕਾਰ ਅਤੇ ਪ੍ਰਸ਼ੰਸਾ ਸੌ ਗੁਣਾ ਵੱਧ ਗਿਆ ਹੈ।